ਟੰਗਿਆ। ਮਾਤਾ ਕਹਿੰਦੀ ਇੱਥੇ ਨਾ ਮਾਰੀ ਕੈਮਰਾ ਛੱਡ ਤੇ।
ਸੱਚੀ ਭੱਜ ਗਿਆ, ਸਾਰੇ ਮਜ਼ਾਕ ਕਰੀ ਜਾਂਦੇ।
ਨਹੀਂ, ਕਿੱਥੋਂ ਬਣਾ ਹੋਇਆ?
ਕਿੱਥੇ ਪਾਟਾ? ਬੇਬੀ ਠੀਕ ਨਹੀਂ ਹੈਗਾ ਅਜੇ ਤੱਕ, ਹਸਪੀਟਲ ਹੀ ਆ। ਤੇ ਆਹ ਪੇਟੀ ਤੋਂ ਤਾਂ ਕਰੰਟ ਪੈ ਗਿਆ ਸਵੇਰੇ ਸਹਿਜ ਨੂੰ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਚੈਨਲ ਸਹਿਜ ਅਮਨ ਬਲੌਗਸ ਦੇ ਵਿੱਚ। ਤੇ ਪਰਮਾਤਮਾ ਨੇ ਧੁੱਪ ਕੱਢੀ ਅੱਜ, ਤੇ ਧੁੱਪ ਇਸ ਕਰਕੇ ਕੱਢੀ ਹੈ ਕਿ ਜਿਨ੍ਹਾਂ ਦਾ ਸਮਾਨ ਗਿੱਲਾ ਹੋ ਗਿਆ। ਹੁਣ ਜਿੱਦਾਂ ਸਾਡੀਆਂ ਰਜਾਈਆਂ ਸਾਰੀਆਂ ਗਿੱਲੀਆਂ ਹੋ ਗਈਆਂ ਸੀਗੀਆਂ, ਤਾਂ ਅੱਜ ਆਪਾਂ ਧੁੱਪੇ ਸੁੱਕਣੀਆਂ ਪਾਈਆਂ ਆ। ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਮਰੇ ਦੇ ਵਿੱਚ, ਸਾਰਾ ਕੁਝ ਗਿੱਲਾ ਹੋ ਗਿਆ। ਇੱਦਾਂ ਕਿ ਹੌਲੀ ਹੌਲੀ ਪਾਣੀ ਡਿੱਗਦਾ ਰਿਹਾ, ਸਾਨੂੰ ਨਿਗਾਹ 'ਚ ਵੀ ਨਹੀਂ ਰਿਹਾ। ਉੱਦਾਂ ਸਾਨੂੰ ਇਹ ਸੀਗਾ ਕਿ ਚੋਂਦਾ ਹੈ, ਪਰ ਇੰਨਾ ਨਹੀਂ ਪਤਾ ਪੇਟੀਆਂ ਵਿੱਚ ਵੀ ਪਾਣੀ ਵੜ ਜਾਊਗਾ। ਪੇਟੀਆਂ ਵਿੱਚ ਵੀ ਪਾਣੀ ਵੜ ਚੁੱਕਿਆ ਹੈਗਾ ਤੇ ਉਹਦੇ ਕਰਕੇ ਰਜਾਈਆਂ ਜਿਹੜੀਆਂ ਸਾਰੀਆਂ ਗਿੱਲੀਆਂ ਹੋ ਗਈਆਂ। ਅੱਗੇ ਸਿਆਲ ਆ ਜਾਣੇ ਆ ਤੇ ਧੁੱਪ ਸ਼ੁਕਰ ਆ ਪਰਮਾਤਮਾ ਨੇ ਕੱਢ ਦਿੱਤੀ ਆ, ਤੇ ਆਪਾਂ ਰਜਾਈਆਂ ਜਿਹੜੀਆਂ ਸੁੱਕਣੀਆਂ ਪਾ ਦਿੱਤੀਆਂ ਬਾਹਰ। ਆਹ ਧੁੱਪ ਕਿੰਨੀ ਟਿਕਵੀਂ ਲੱਗੀ ਹੈ, ਸ਼ੁਕਰ ਆ ਪਰਮਾਤਮਾ ਦਾ। ਬਸ ਹੁਣ ਇੱਦਾਂ ਹੀ ਨਾ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ ਬਸ ਪੰਜਾਬ ਤੇ, ਮੀਂਹ ਨਾ ਹੁਣ ਆਵੇ। ਸਾਰੇ ਵਿਹੜੇ ਦੇ ਵਿੱਚ ਇੱਕ ਰਜਾਈ ਤਾਂ ਸਾਡੀ ਜ਼ਿਆਦਾ ਖਰਾਬ ਹੋ ਗਈ ਜਿਹੜੀ ਉੱਪਰ ਸੀ ਨਾ, ਆਹ ਵਾਲੀ ਤਰਪਾਲ ਥੱਲੇ ਵਿਛਾ ਕੇ ਇਸ ਕਮਰੇ 'ਚ ਰੱਖੀਆਂ ਸੀਗੀਆਂ ਪੇਟੀਆਂ, ਤੇ ਆਹ ਪੇਟੀ ਤੋਂ ਤਾਂ ਕਰੰਟ ਪੈ ਗਿਆ ਸਵੇਰੇ ਸਹਿਜ ਨੂੰ। ਇਹ ਇੱਦਾਂ ਕਰੰਟ ਪਿਆ ਉਹਨਾਂ ਨੂੰ ਕਿ ਮੰਮੀ ਹੁਣਾਂ ਚੱਕ ਕੇ ਇੱਦਾਂ ਹੀ ਮਗਰ ਲਾ ਦਿੱਤੀ, ਤੇ ਮਗਰ ਹੈਗਾ ਸਵਿੱਚ। ਸਵਿੱਚ ਜਿਹੜਾ ਅਸੀਂ ਕੀਤਾ ਹੈਗਾ ਬੰਦ, ਮਗਰ ਬੰਦ ਕੀਤਾ, ਉਹਦੀ ਤਾਰ ਜਿਹੜੀ ਬਾਹਰ ਆ, ਉਹ ਤਾਰ ਜਿਹੜੀ ਕਰੰਟ ਵਾਲੀ ਨਾਲ ਲੱਗੀ ਆ ਪੇਟੀ ਦੇ। ਤੇ ਸਹਿਜ ਸਵੇਰੇ ਕੁਰਸੀ ਚੱਕਣ ਆਈ ਤੇ ਸ਼ੁਕਰ ਆ ਪ੍ਰਮਾਤਮਾ ਦਾ ਕਿ ਬਚਾਅ ਹੋ ਗਿਆ। ਤੇ ਇੱਥੇ ਉਹਨੇ ਹੱਥ ਲਾਇਆ ਤੇ ਚੱਕ ਕੇ ਇੱਧਰ ਮਾਰਿਆ ਉਹਨੂੰ, ਤੇ ਆਪਾਂ ਤਾਂ ਇਹੀ ਕਹਿੰਦੇ ਕਿ ਬਚਾਅ ਹੋ ਗਿਆ। ਲੈ ਕੇ ਆਉਣਾ ਸਹਿਜ ਨੂੰ ਇੱਥੇ।
ਕਿੱਥੇ ਖੜੀ ਹੋਈ ਸੀ ਤੂੰ?
ਚੱਲ ਲੰਘ। ਦੱਸ ਦੱਸ ਦੇ ਲਾਤ ਨਾ ਲਾਈ। ਉਹ ਕੁਰਸੀ ਚੱਕਣ ਦੀ ਸੀ।
ਇੱਥੇ ਜਾ। ਗੱਡੀ ਵੀ ਨਾਲ ਲੱਗੀ ਹੁੰਦੀ ਹੈ।
ਮੈਂ ਕਿਹਾ ਦੇਖਦੀ ਮੈਂ ਕਿਹਾ ਦੇਖਦੀ ਆ, ਕਰੰਟ ਪੈ ਗਿਆ। ਏਦਾਂ ਏਦਾਂ
ਕੁਰਸੀ ਤੂੰ ਆ ਲੈਣੀ ਤੋਂ ਵਿੱਚ ਦੇਖਣ ਲੱਗੀ ਸੀ ਕੀ ਆ ਨਾ।
ਲੈ ਫੜ।
ਏਦਾਂ ਏਦਾਂ ਹੱਥ ਲਾਇਆ, ਏਦਾਂ ਹੀ ਹੋ ਗਈ। ਦਾਦੀ, ਏਦਾਂ ਹੱਥ ਲਾਇਆ ਸੀਗਾ ਨਾ ਏਦਾਂ।
ਆਹ ਗੱਡੀ ਦੇ ਨਾਲ ਜੁੜੀ ਨਾਲ ਆਈ ਜਾ।
ਇਹ ਤਾਂ ਪਲਾਸਟਿਕ ਹੀ ਹੈ, ਪਲਾਸਟਿਕ ਨੂੰ ਨਹੀਂ ਪੈਂਦਾ ਹੁੰਦਾ, ਲੋਹੇ ਨੂੰ ਪੈਂਦਾ ਹੁੰਦਾ। ਇਹ ਲੋਹੇ ਨੂੰ ਤਾਂ।
ਅੱਛਾ, ਆਹੋ ਆਹੋ, ਲੋਹੇ ਨੂੰ ਪੈਂਦਾ ਜਾਲੀ ਨਾਲ।
ਹੁਣ ਲਾਈਟ ਗਈ ਆ, ਮੀਟਰ ਚੱਕ ਹੀ ਲਈਏ ਫੇਰ ਵੀ।
ਚੱਲਦੇ ਚੱਲਦੇ ਹੀ ਢੱਕਣ ਥੱਲੇ।
ਮੀਟਰ ਬੰਦ ਹੀ ਕਰ ਦਿੰਨੇ ਆ।
ਮੀਟਰ ਬੰਦ ਕਰ, ਏਦਾਂ ਨਾ ਹੱਥ ਲਾਈਂ।
ਆਹ ਦੇਖੋ ਜੀ, ਤੁਹਾਨੂੰ ਮੈਂ ਕਰੰਟ ਦਿਖਾ ਦਿੰਦਾ ਕਿੱਥੋਂ। ਆਹ ਦੇ, ਆਹ ਤਾਰਾਂ ਨੰਗੀਆਂ ਸੀ ਤੇ ਪੇਟੀ ਖੜੀ ਕੀਤੀ ਸੀਗੀ, ਤੇ ਇਹ ਤਾਰਾਂ ਨੰਗੀਆਂ ਹੋਣ ਕਰਕੇ ਤੇ ਕਰੰਟ ਪੇਟੀ ਵਿੱਚ ਸਾਰੀ ਚ ਆ ਗਿਆ ਸੀਗਾ। ਤੇ ਸ਼ੁਕਰ ਕਰੋ ਬਚਾਅ ਹੋ ਗਿਆ। ਕੱਲ ਮਾਤਾ ਵੀ ਸਾਡੀ ਇੱਧਰ ਲੱਗੀ ਸੀ ਕੰਮ, ਤੇ ਉਹਦਾ ਵੀ ਨਾਲ ਹੀ ਬਚਾਅ ਹੋ ਗਿਆ।
ਨਹੀਂ, ਚੁੰਬਲ ਨਾਲ ਨਾਲ ਬਾਹਰ ਨਹੀਂ ਨਿਕਲਣੀ।
ਹੈ ਨਹੀਂ ਕੁਛ ਦੇਖਿਆ ਉਹਦੇ।
ਵਿੱਚੇ ਰਹਿਣਾ ਗਾ ਪੇਟੀ ਦੇ।
ਹਾਂ, ਸਵੇਰੇ ਦੇਖੀ ਮੈਂ ਖੜੀ ਹੋ ਕੇ ਲਾ ਕੇ ਦੇਖਿਆ, ਮੈਂ ਹੱਥ ਨਹੀਂ ਲਾਇਆ ਕੋਈ, ਇੱਥੇ ਨਹੀਂ ਹੱਥ ਲੱਗਾ।
ਦੇਖ,
ਇਹ ਕੱਲ੍ਹ ਤੇ ਮੇਰੇ ਵਿੱਚ ਬਹਿ ਕੇ ਸਾਫ਼ ਕੀਤੀ ਆ, ਉਹ ਹਲੇ ਫਿਰ ਕਰੰਟ ਹੈ ਨਹੀਂ ਸੀਗਾ।
ਉਹ ਕਹਿੰਦੇ ਬਚਾ ਤੇਰਾ ਰਿਹਾ, ਹੋਰ ਕੀ ਆ। ਕਹਿੰਦੇ ਸਰੀਏ ਸੁਰੀ ਨਾਲ ਇੱਧਰ ਨੂੰ ਰਹੀ ਹੋਣੀ ਆ ਪੇਟੀ,
ਉਹਨੇ ਚੱਪਲਾਂ ਪਾਈਆਂ ਸੀ, ਮੈਂ ਚੱਪਲਾਂ ਸਣੇ ਵੜ ਗਈ ਵਿੱਚ, ਵਿੱਚੋਂ ਸਾਫ਼ ਕੀਤੀ ਆ।
ਤੇ ਉਹੀ ਬਚਾ ਰਿਹਾ। ਆ ਜੋੜ ਲਾਉਣ ਗਾ ਇੱਥੇ ਹੁਣ।
ਹੁਣ ਕਿੱਦਾਂ?
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ, ਧੁੱਪ ਕੜਾਕੇ ਦਾ ਨਿਕਲੀ ਆ। ਦੇਖੋ ਰਜਾਈਆਂ ਨੂੰ ਸਾਰਿਆਂ ਲੈ ਆ, ਇੱਕ ਦੂਜੇ ਨੂੰ ਹੈਲੋ ਕਹੀ ਜਾਂਦੇ।
ਬਾਹਰ ਪਾਣੀ ਭਰਾਈ ਜਾਣਾ ਹੈਂ, ਇਹ ਕੋਈ ਨਹੀਂ ਭਰ ਦੋ ਕਹਿਣਾ
ਸਹਿਜ ਪੁੱਤ, ਕੀ ਕਰਦਾ ਤੂੰ? ਪਾਣੀ ਦਾ ਧੋਣਾ ਬਾਰ ਬਾਰ।
ਇੱਕ ਕੱਲ ਅਸੀਂ ਸ਼ੀਸ਼ਾ ਲਾਇਆ ਉਹ ਵਾਲਾ, ਉਹ ਉੱਪਰ ਸ਼ੀਸ਼ਾ ਲਾਇਆ ਜਿੱਦਾਂ ਕੱਪ ਕੁੱਪ ਰੱਖਣ ਨੂੰ, ਕੋਈ ਸਮਾਨ ਰੱਖਣ ਨੂੰ।
ਪਾਣੀ ਨਹੀਂ ਪੈਂਦਾ, ਮੈਂ ਕੀ ਕਰਤਾ। ਹਾਂ,
ਹੁਣ ਉਹ ਥੱਲੇ ਵੀ ਇੱਕ ਹੋਰ ਲਾਉਣਾ ਆ, ਉਹ ਅੱਜ ਲਾਵਾਂਗੇ ਤੇ ਉਹਦੇ ਥੱਲੇ ਵੀ ਡੱਬੇ ਡੁੱਬੇ ਰੱਖ ਲਿਆ ਕਰਾਂਗੇ।
ਇਹ ਏਦਾਂ ਲੱਗਦਾ ਏਦਾਂ
ਏਦਾਂ ਨੂੰ ਸਿੱਚ ਵੱਜਣਾ, ਸਿੱਚ ਨਾ ਵੱਜੂਗਾ?
ਹੈ ਨਾ ਖੇਤ ਕਿੱਥੇ ਵੱਜਣਾ?
ਨਹੀਂ ਵੱਜਣਾ,
ਨਹੀਂ ਵੱਜੂਗਾ।
ਇੱਥੇ ਲਾ ਦੇ, ਇੱਥੇ ਟਿਕ ਇੱਥੇ ਲਾ ਦੇ, ਫਿਰ ਭਾਂਡੇ ਬਹੁਤ ਆ ਜਾਣੇ।
ਨਹੀਂ ਵੱਜਣਾ।
ਹਾਂ ਹਾਂ, ਆਪਣੇ ਘਰ ਜਾ ਤੇ।
ਅੱਜ ਲਾਉਣਾ, ਅੱਜ ਲਾਉਣੇ, ਫਿਰ ਇੱਥੇ ਲਾ ਆਉਂਦੇ ਆ।
ਹਾਂ, ਇੱਧਰਲੇ ਪਾਸੇ ਲੱਗਦਾ ਇੱਕ।
ਆ ਵੀ ਇੱਥੇ ਰੱਖ
ਲੈ ਰੱਖਦੇ ਆ, ਹਲੇ ਕਰਨਾ ਸੈਟਿੰਗ ਇੱਥੋਂ ਮੈਂ, ਸ਼ੀਸ਼ਾ ਲੱਗੂਗਾ ਦੂਜਾ ਫੇਰ ਆ।
ਲੈ।
ਆਹ ਦੇਖੋ ਕਿੱਦਾਂ ਗਰਮੀ ਨਾਲ ਭਿੱਜੇ ਆ, ਉਹਦਾ ਸਫਾਈ ਕਰਨ ਦੇ ਕਮਰੇ ਦੀ।
ਚੱਲ।
ਹੁਣ ਥੋੜਾ ਖਾਲੀ ਦਾ ਹੋਇਆ, ਅੱਗੇ ਬਹੁਤ ਭਰ ਗਈ, ਭਰਦੀ ਸੀ ਆਹ।
ਰੱਖ ਹੀ ਨਹੀਂ ਹੁੰਦੇ ਭਾਂਡੇ ਵੀ।
ਆ ਇੱਕ ਹੋਰ ਲੱਗੀ ਸੀ, ਮੈਂ ਨਾ ਟੌਰ ਬਣ ਜਾਣੀ ਸੋਈ, ਸੋਹਣੀ ਲੱਗਦੀ ਸੋਈ ਸੈਲਫਾਂ ਨਾਲ ਨਾ।
ਆਹੋ ਤਾਂ ਹੀ ਮੈਂ ਹਾਂ
ਮੈਂ ਤਾਂ ਕਦੋਂ ਤੁਹਾਨੂੰ ਕਹਿੰਦੀ ਲਾ ਲਓ ਇੱਥੇ।
ਇੱਕ ਇੱਥੇ ਵੀ ਲੱਗ ਸਕਦੀ ਉਦਾਂ
ਹਾਂ,
ਇੱਥੇ ਹੀ ਕਹਿੰਦੀ ਮੈਂ ਥੱਲੇ ਉਹਦਾ ਲਾਉਣ ਨੂੰ,
ਤੇ ਗੈਸ ਇੱਧਰ ਉੱਧਰ ਕਰਨਾ ਪੈਣਾ, ਸੇਕ ਪੈਣਾ ਸ਼ੀਸ਼ੇ ਦਾ, ਇਹਦੇ ਸ਼ੀਸ਼ੇ ਟੁੱਟ ਜਾਣੇ।
ਨਹੀਂ ਨਹੀਂ
ਉਧਰ ਹੀ ਲਾ ਦੋ ਫੇ,
ਨਹੀਂ, ਇੱਧਰ ਹੀ ਲਾ ਮੈਂ।
ਏਦਾਂ ਲੱਗਣੀ
ਜਾਂ ਨੀਵੀਂ ਕਰਕੇ ਲਾ ਦੋ ਇੱਧਰ।
ਇੱਥੇ ਨੀਵੀਂ ਲਾਉਣੇ ਏਦਾਂ
ਹਾਂ,
ਮੈਂ ਕਦੋਂ ਵੀ ਕਹਿੰਦੀ ਲਾ
ਜੇ
ਜਿੱਦਾਂ ਨਿਆਣਾ
ਲਓ।
ਲੱਗੂਗੀ ਤਾਂ ਬਾਂਹ ਬੂਹ ਚ ਲੱਗੂਗੀ, ਮੂੰਹ ਤੇ ਨੀ ਲੱਗੂਗੀ।
ਨੂਣਾ ਵੀ ਗਲਾਸ ਚੱਕ ਲਵੇ। ਹਾਂ
ਯਾਰ ਪਾਣੀ ਠੰਡਾ ਰੱਖਿਆ ਵਿੱਚ,
ਨਾ
ਪਾਣੀ ਹੋਰ ਮੁੱਕ ਵੀ ਨਹੀਂ ਬਹੁਤ
ਗਰਮੀ ਮੁੜ ਕੇ ਹੋ ਗਈ ਹੈ, ਗਰਮੀ
ਆਹ ਗਰਮੀ ਮੁੜ ਕੇ ਹੋ ਗਈ।
ਗਰਮੀ ਮੁੜ ਕੇ ਹੋ ਗਈ, ਪਾਣੀ ਠੰਡਾ ਨਾ ਪਈ
ਮੁੜ ਕੇ ਨਹੀਂ।
ਇਹਨੂੰ ਪਰਾਂ ਹੀ ਕਰੋ, ਕਿਸੇ 'ਚ ਪਾ ਕੇ ਰੱਖ ਲਓ ਬਰਫ਼ ਨੂੰ।
ਹੈ ਨੀ ਕੋਈ ਟੱਬ ਟੁੱਬ ਚ ਰੱਖਿਆ ਆਪਾਂ ਨੂੰ।
ਉਹ ਉੱਪਰ ਡੱਬਾ ਪਿਆ, ਉਹਦੇ ਵਿੱਚ ਰੱਖ ਲਓ, ਪਲਾਸਟਿਕ ਵਾਲੇ ਡੱਬੇ 'ਚ।
ਕਿਹੜੇ ਚ?
ਉਹ ਉੱਪਰ ਪਿਆ, ਉਹ ਉੱਪਰ ਪਿਆ।
ਉਹ ਬੜਾ ਉਹ ਧੋਣਾ ਪੈਣਾ ਪਹਿਲੇ ਮਹੀਨਾ ਇੱਕ।
ਹਾਂ, ਧੋਤਾ ਹੀ ਆ, ਪਾਣੀ ਫੇਰਨਾ ਪੈਣਾ ਆਟੇ ਵਾਲਾ, ਧੋਤਾ ਆ ਉਹ।
ਯਾਰ ਇੱਥੇ ਡੂੰਘੇ ਚ ਰੱਖ ਲਓ, ਘੁੱਟ ਘੁੱਟ ਪੀ ਜਿਓ, ਉਹ ਜੱਗ ਚ ਰੱਖ ਲਓ, ਬਾਕੀ ਬੋਤਲਾਂ ਭਰ ਕੇ ਰੱਖ ਦਿੰਨੇ ਆ, ਹੋਰ ਦਾ ਹੋ ਜਾਣਾ।
ਉਹ ਇੰਨਾ ਕੀ ਕਰਨਾ ਉੱਥੇ ਡੂੰਘਾ ਚ ਰੱਖ ਲਾ ਤੇ ਬੋਤਲਾਂ ਭਰ ਕੇ ਰੱਖ ਲਾ ਦੋ। ਹਾਂ
ਦੇਖੋ ਗਰਮੀ ਮੁੜ ਕੇ ਹੋ ਗਈ,
ਮੇਰੇ ਲਈ ਵੀ ਰੱਖ ਲਿਓ ਚਾਹ, ਮੇਰੇ ਲਈ ਵੀ ਰੱਖ ਲਿਓ ਚਾਹ।
ਹੈਂ
ਮੈਨੂੰ ਤਾਂ ਕੋਈ ਪਾਣੀ ਨਹੀਂ ਦਿੰਦਾ।
ਕਹਿੰਦੇ ਪਾਪਾ ਨੂੰ ਆਹ ਦੇ ਲੋ ਰਜਾਈਆਂ।
ਗਰਮੀ ਮੁੜ ਕੇ ਹੋ ਗਈ।
ਨਹੀਂ ਹੁਣ ਫੇਰ ਜੇ ਮੀਂਹ ਆ ਗਿਆ ਤੇ ਫੇਰ ਪੇਟੀ 'ਚ ਰੱਖ ਤੇ ਕੱਪੜੇ ਫੇਰ ਗਿੱਲੇ ਹੋ ਜਾਣੇ।
ਹਾਂ
ਹੁਣ ਹੋਰ ਕਿਤੇ ਰੱਖ ਲਓ ਪੇਟੀ ਜਾਂ।
ਨਾ, ਉਹ ਉੱਤੇ ਤਰਪਾਲ ਸੁੱਟ ਦੇਣਾ, ਹੁਣ ਨੀ ਪਾਣੀ ਪਾਉਣਾ ਵਿੱਚ।
ਆਹੋ ਫੇਰ ਫਾਇਦਾ ਕੀ ਸੁਕਾਉਣ ਦਾ ਇਹਨਾਂ ਨੂੰ।
ਨਾ ਅੱਗੇ ਸੁੱਟਿਆ ਨਾ ਕੋਈ ਵੀ ਸੀਗਾ ਉੱਤੇ, ਹੁਣ ਅੱਧੀਆਂ ਉੱਧਰ ਬੈੱਡ ਤੇ ਰੱਖ ਦੇਣੀਆਂ ਆ, ਫਿਰ ਦੋ ਚਾਰ ਬਚਣੀਆਂ ਤੇ ਸੁੱਟਣ ਵਿੱਚ ਤਰਪਾਲ ਸੁੱਟ ਦੇਣਾ।
ਉਹ ਛਾੜ ਚ ਮੋਰੀਆਂ ਕਿੰਨੀਆਂ ਆ, ਇਹ ਟੰਗਿਆ।
ਏਦਾਂ ਨਾ ਮਾਰੀ ਜਾਂਦੇ।
ਮਾਤਾ ਕਹਿੰਦੀ ਇੱਥੇ ਨਾ ਮਾਰੀ ਕੈਮਰਾ ਛਾੜ ਤੇ। ਫੇਰ ਕੀ ਹੋਇਆ ਗਾਇਸ? ਉਹ ਆਯੂਬ ਦਾ ਧੋਤਾ ਆ ਕਿ ਜਿੱਦਾਂ ਨਾ ਬੰਦਾ ਇੱਕ ਚਾੜ ਕੇ ਉੱਪਰੋਂ ਦੀ ਹੋਰ ਚਾੜ ਦਿੰਦਾ ਇੱਕ, ਫਾਇਦਾ ਕਿ ਦੋ ਚਾੜ ਲਓ ਬੰਦਾ ਹੈ। ਮੈਂ ਨਾ ਕੈਮਰਾ ਔਨ ਕੀਤਾ, ਮਾਤਾ ਕਹਿੰਦੀ ਉੱਤੇ ਨਾ ਕੈਮਰਾ ਮਾਰੀ ਛਾੜ ਦੇ। ਮੈਂ ਕਿਹਾ ਹੁਣ ਤਾਂ ਸੁਣ ਹੀ ਲਿਆ ਸਾਰਿਆਂ ਨੇ, ਵੱਜ ਵੀ ਗਿਆ।
ਚੱਲ ਕੋਈ ਨਹੀਂ,
ਮੈਂ ਕੱਲ ਫਰਿੱਜ ਸਾਫ਼ ਕੀਤੀ ਸੀ, ਦੇਖੋ ਸਾਫ਼ ਸਫਾਈ ਕੀਤੀ।
ਕਿਤੇ ਮਿਲੂਗਾ ਹੀ ਘਰ ਸਾਨੂੰ ਵੀ
ਬੜਾ ਪੀਲਾ ਪੀਲਾ ਜਿਹਾ ਹੋ ਗਿਆ ਨਾ ਟ੍ਰੇਨ ਦੀ, ਉਹ ਤਾਂ ਧੋਤੀ ਦੱਸਾਂ ਉਹ ਸਾਫ਼ ਲੱਗਦੀ।
ਵਧੀਆ ਜਿਹਾ। ਤੋੜਦੇ ਪਏ ਆ, ਜਿੱਥੇ ਮਾਲਕ ਨੇ ਹੁਣ ਦੇਣੀ ਜਗ੍ਹਾ ਉੱਥੇ ਮਿਲਣੀ ਆ। ਕੀ ਕਰ ਸਕਦੇ, ਅਸੀਂ ਤਾਂ ਮਿਹਨਤ ਹੀ ਕਰ ਸਕਦੇ ਆ, ਮਿਹਨਤ ਹੀ ਕਰੀ ਜਾਂਦੇ ਆ ਤੇ ਹੁਣ ਦੇਣਾ ਤਾਂ
ਆਹ ਜਿਹੜੀ ਕਿਸਮਤ 'ਚ ਹੋਇਆ ਸਾਡਾ ਘਰ, ਸਾਡੇ ਘਰ ਉਹੀ ਮਿਲਣਾ। ਮਾਤਾ ਕਹਿੰਦੀ ਮੈਂ ਛੱਡ ਕੇ ਨਹੀਂ ਜਾਣਾ ਘਰ। ਮਾਤਾ ਮੈਂ ਤੂੰ ਰਜਾਈਆਂ ਸੁੱਕਣੀਆਂ ਚ ਜੋ ਜੋਗੀ ਰਹਿ ਜਾਣਾ ਆ, ਕੱਢੀ ਕਿਤੇ ਸੁੱਕਣੀਆਂ ਪਾਈ ਗਈ। ਜਿਹੜੇ ਗਿੱਲੇ ਹੋਏ ਚੱਲ ਸੁੱਕਣੇ ਪਾ ਦੇ। ਇੱਕ ਤਾਂ ਬਾਲਾ ਵੀ ਡਿੱਗ ਜਾਣਾ। ਫੇਰ ਮਾਤਾ ਨੇ ਕਹਿਣਾ ਮੈਨੂੰ ਲੈ ਜਾਓ ਆ ਕੇ।
ਕੋਈ ਗੱਲ ਆ ਤੇ ਲੈ ਗੱਲ ਵੱਖਰੀ ਆ।
ਇਹ ਸਾਲਾ ਕਿਹਦਾ ਹੱਕ ਮਾਰਨਾ ਉਹ ਮਾੜਾ ਕੰਮ। ਉਹ ਦੇਖੋ ਜੱਸੂ ਦੇ ਕੰਮ, ਕਿੱਥੇ ਘੁੰਮਦੀ ਪਈ ਲੈ ਕੇ। ਹੈਂ,
ਆ ਮੈਂ ਕਹਿੰਦਾ ਹੋਣੀਆਂ ਮੈਂ ਜਾਂਦੀ ਦੇਖ ਲਿਆ ਮਰ ਜਾ।
ਫੜਾ ਦੇ ਸਾਈਕਲ ਹੀ ਮੈਨੂੰ। ਆਹ ਦੇਖੋ ਕਿੱਦਾਂ ਦੌੜੀ। ਕੀ ਕਰਨ ਗਈ ਸੀ ਨਾਲ ਇਹ? ਹੋ ਗਿਆ,
ਲੈ
ਕੀ ਹੋ ਗਿਆ?
ਕੀ ਹੋ ਗਿਆ? ਹਾਂ,
ਇੱਥੇ ਜੋ ਬੰਦ ਹੋ ਗਿਆ।
ਲੰਮੀ ਲੱਗੀ ਪੈਣ
ਸੱਚੀ ਭੱਜ ਗਿਆ ਸਾਰਾ, ਮਜ਼ਾਕ ਕਰੀ ਜਾਂਦੇ।
ਨਹੀਂ, ਕਿੱਥੋਂ ਬੰਦ ਹੋਇਆ?
ਆ ਲੱਗਾ ਇੱਥੇ ਲੱਗਾ ਆਹ।
ਕਿੱਥੇ ਪਾਟਾ
ਹਾਂ, ਫਾੜਦੇ ਰਹਿੰਦੇ।
ਹਾਏ,
ਪਾਟ ਗਿਆ?
ਫੜ ਗਿਆ।
ਨਹੀਂ ਨਹੀਂ, ਵੱਜ ਗਿਆ,
ਰੋਡ ਰੋਡ ਪੈ ਜਾਣਾ ਪਰ ਲੱਗਿਆ ਇਹ ਬਹੁਤ ਜ਼ੋਰ
ਮਰੋੜ ਪੈ ਗਿਆ।
ਮੈਂ ਕਿਹਾ ਜੱਸੂ ਨੇ ਆ ਮਾਰੇ ਸਿਰ ਚ,
ਨਾਲ।
ਤੂੰ ਮਾਰਿਆ?
ਨਾ ਨਾ, ਇੱਧਰ ਮਾਰਿਆ ਨਾ, ਲੰਮੀ ਲੱਗੀ ਸੀਗੀ ਭੈਣ, ਆ ਲੱਗੀ ਆ ਜ਼ੋਰ ਨਾਲ, ਆ ਸੀ ਨਹੀਂ ਲੱਗੀ।
ਮੈਨੂੰ ਲੱਗਿਆ ਆ ਮਾਰ। ਤੁਹਾਨੂੰ ਨੀ ਪਤਾ ਲੱਗਦਾ ਉੱਤੇ।
ਹਾਏ, ਇਹ ਵੀ ਅੱਗੇ ਲੱਗਾ ਇੱਥੇ।
ਮੇਰਾ ਹੀ ਬਹੁਤ ਵਾਰੀ ਲੱਗੀ ਆ।
ਸਰਾਣਾ ਰੱਖਿਆ ਨਹੀਂ ਹੋਣਾ ਉੱਥੇ।
ਆ ਇਹਦਾ ਸਰਾਣਾ ਹੈ ਨਹੀਂ ਸੀਗਾ, ਇੱਥੇ ਵੱਜਾ ਸੀ ਤੇ। ਹਾਏ,
ਸ਼ੁਕਰ ਕਰ ਪ੍ਰਮਾਤਮਾ।
ਮੈਂ ਕਿਹਾ ਜੱਸੂ ਨੇ ਮਾਰਤਾ ਸਿਰ ਚ ਆਹ, ਮੈਨੂੰ ਇਹ ਲੱਗਾ।
ਨਾ ਏਦਾਂ ਹੀ ਮਾਰਿਆ ਵਿਚਾਰੀ ਨਾਲ, ਥੱਲੇ ਖੜੀ ਆ।
ਉਹ ਕਵੇ ਊ ਉਹ ਮੈਨੂੰ ਦੱਸੇ
ਇਹ ਤਾਂ ਨੱਠੀ ਆਈ, ਇਹ ਨੱਠੀ ਆਈ ਉਧਰੋਂ।
ਆ ਦੱਸਣ ਗਈ,
ਕੀ ਕਹਿੰਦੀ ਦਾਦੀ ਡਿੱਪ ਹੀ ਲੈ ਜਾਓ ਚੱਕ ਕੇ, ਕਹਿੰਦੀ।
ਪਾਪਾ ਅੱਗੇ ਪਾਪਾ ਅੱਗੇ ਦੱਸੋ ਮੇਰਾ।
ਉਹ ਵਿਚਾਰੀ ਦੱਸਣ ਗਈ।
ਵੀ ਬੇਇੱਜ਼ਤੀ ਕਰਨੀ ਇਹਨੇ।
ਹਾਂ, ਇਹ ਤਾਂ ਇੱਦਾਂ ਹੀ ਖਾ ਗਈ ਸਾਰਾ। ਇਹ ਦੁੱਧ ਦੇਣਾ ਸੀ ਯਾਰ ਇਹਨਾਂ ਨੂੰ,
ਉਹ ਲੈਣਾ ਤਾਂ ਹੁਣ ਇੱਧਰ ਨੂੰ ਹਟਦੀ ਆ।
ਜੱਸੂ ਵੀ ਦੇ ਨਾਲ। ਕਿਆ ਬਣਨੇ ਲਗਾ ਹੈ ਬੇਬੀ ਗਰਲ?
ਦਾਲ।
ਸੌਂਫ।
ਦਾਲ।
ਦਾਲ ਕਿਹੜੀ? ਹੌਲੀ।
ਯਾਰ, ਉਹ ਤੁਸੀਂ ਉਹ ਗਏ ਫੜ ਕੇ ਨੂੰ ਉਦੋਂ ਤੇ ਉਹ ਲੈ ਨਹੀਂ ਸਕਦੇ ਸੀ ਨਟ।
ਇੱਕ ਹੋਰ ਲਾਉਣਾ ਹੈਗਾ? ਓਹੋ, ਚੱਲ ਹੁਣ ਜਾਂਦੇ ਆ।
ਹਾਂ। ਜਾਇਓ ਫਿਰ, ਜਾਓ ਜਾਓ ਫਿਰ, ਜਾ ਕੇ ਆਓ ਹੁਣ। ਜਾਓ।
ਜਾਵਾਂ ਫੇ?
ਜਾਓ ਯਾਰ, ਮੈਂ ਕੀ ਕਰਾਂ? ਮੈਂ ਹਨੇਰਾ ਹੋ ਗਿਆ, ਨਾ ਉੱਤੇ ਰੱਖਣ ਜੋਗੀ ਦਾਲ ਸਬਜ਼ੀ, ਨਾ ਇੱਥੇ ਰੱਖਣ ਜੋਗੀ।
ਖੇਤੇ ਕੀ ਹੋਣ ਗਾਉਣ?
ਦਾਦਾ।
ਮੈਨੂੰ ਨੀ ਪਤਾ, ਹਾਲੇ ਟਾਈਮ ਨਹੀਂ ਹੈਗਾ ਹੁਣ।
ਕੀ ਕਰਾਂ?
ਦਾਦਾ ਦਾਦਾ ਦਾਦਾ।
ਕੀ ਲੈਣਾ ਜੱਸੂ?
ਦਾਦਾ।
ਦੁੱਧ। ਜੱਸੂ ਕਹੇ ਵਾਹਿਗੁਰੂ।
ਸਾਰੇ ਡੱਬੀ ਦੇਖੀ ਕਿਤੇ?
ਨਹੀਂ।
ਜੱਸੂ ਕਹੇ ਵਾਹਿਗੁਰੂ, ਕਹਿ ਵਾਹਿਗੁਰੂ।
ਮੰਮੀ, ਡੱਬੀ ਦੇਖੀ ਕਿਤੇ?
ਦਾਦਾ ਆਇਆ।
ਕਿੱਥੇ ਲੱਗ ਰਿਹਾ ਹੈ ਨਾ ਆ?
ਦਾਦਾ ਆਲਿਆ।
ਉਹ ਤਾਂ ਹੋਰ ਕੱਢ ਲਾ।
ਮੈਂ ਕਿਹਾ ਉਹੀ ਪੱਟ ਲੈਣੀ ਆ, ਖਰਾਬ ਨਾ ਹੋਵੇ। ਜ਼ਰੂਰੀ ਯਾਰ ਖਰਾਬ ਕਰਨੀ ਆ, ਬਾਅਦ ਚ ਇੱਦਾਂ ਖਰਾਬ ਹੁੰਦੀ ਆ ਬਾਹਰ ਰੱਖਣੀ।
ਦੁੱਧ।
ਜਿਹੜਾ ਲੱਭਣ ਨੂੰ ਘੰਟਾ ਲਾਉਣਾ, ਉਹ ਕਰ ਟਾਈਮ ਜਿਹੜਾ ਖਰਾਬ ਹੋਣਾ।
ਦੁੱਧ।
ਪਤਾ ਨਹੀਂ ਕਿੱਥੇ ਰੱਖ ਹੋਈ ਆ। ਚਲ ਹੁਣ ਮੈਂ ਕੀ ਕਰਾਂ, ਉੱਤੇ ਬਣਾਵਾਂ ਕਿ ਇੱਥੇ ਬਣਾਵਾਂ?
ਹੇਤੇ ਬਣਾ ਕੇ ਪਰੇ ਕਰ।
ਰੋਟੀ ਬਣਾਉਣੀ ਆ ਨਾ ਮੈਂ। ਦਾਲ ਹੁਣ ਇੱਥੇ ਰੱਖਾਂਗੇ, ਰੋਟੀ ਬਣਾਵਾਂ ਉੱਧਰ? ਦਾਲ ਉੱਥੇ ਰੱਖ ਦੇਣੀ, ਰੋਟੀ ਇੱਥੇ ਬਣਾ ਲੈਂਦੀ ਆ।
ਜਿੱਦਾਂ ਮਰਜ਼ੀ ਕਰ ਲਾ।
ਫਿਰ ਉੱਥੇ ਹਨੇਰੇ ਚ ਬੰਦ ਹੀ ਨਾ, ਹਨੇਰਾ ਕਿੰਨਾ ਹੋ ਗਿਆ।
ਬਾਹਰੋਂ ਲਾ ਲਓ ਇੱਥੇ।
ਬੱਲਬ ਕਿਹੜਾ ਲਾਉਣੇ ਪਈ ਹੁਣ?
ਲਿਆ ਲਾ ਮਾ ਰੱਖ ਚੱਕ ਕੇ ਆ ਤਾਂ ਨੂੰ ਕਰ। ਮੰਜੇ ਨਾਲ ਮੁਕਾ ਦੇ।
ਬੱਲਬ ਲੱਗਾ ਹੋਵੇ ਬੰਦਾ ਬਣਾ ਲੈਂਦਾ ਫਿਰ।
ਚੱਲ ਲਾ ਦਿੰਨੇ ਆ, ਹੁਣ ਲਾ ਦਿੰਨੇ ਆ, ਘਬਰਾਉਣੀ ਕਾਹਤੋਂ ਆ?
ਦੁੱਧ ਦੇ
ਟੈਨਸ਼ਨ ਲੈ ਤਾਂ।
ਦੁੱਧ।
ਲੈ ਇੱਕ ਨਿਆਣੇ ਚਨੂੜੇ ਤੋੜੀ ਜਾਂਦੇ ਆ। ਮੈਂ ਤਾਂ ਆ ਬਲੂੰਗੜੇ ਨਹੀਂ ਹਟਦੇ।
ਦੁੱਧ।
ਦੁੱਧ ਗਰਮ ਕਰਕੇ ਦੇਣਾ ਪੈਣਾ ਇਹਨਾਂ ਨੂੰ ਹੁਣ।
ਦੇ ਦੋ।
ਇੱਧਰ ਅੱਗ ਨਹੀਂ ਬਲਣੀ, ਉਧਰ ਬਲਬ ਵੀ ਲਾਉਣਾ ਪੈਣਾ ਉੱਤੇ।
ਦੇ ਦੋ। ਦੇ ਦੋ।
ਜਸਲੀਨ ਆ ਹੁਣ ਉਹ ਲੈ ਦੋਨੇ ਕੋਲੀਆਂ ਲੈ ਕੇ ਪੈ ਗਈਆਂ।
ਦੇ ਦੋ। ਦੇ ਦੋ। ਦੇ ਦੋ। ਦੇ ਦੋ। ਦੇ ਦੋ। ਦੇ ਦੋ। ਦੇ ਦੋ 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 ਦੇ ਦੋ।
ਪਹਿਲੇ 10 ਵਾਰੀ ਵਾਹਿਗੁਰੂ ਕਹੋ। ਵਾਹਿਗੁਰੂ ਜੀ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ।
ਵਾਹਿਗੁਰੂ ਜੀ, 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 ਵਾਹਿਗੁਰੂ ਜੀ।
ਲੈ ਉਹ ਮੂੰਹ ਹੀ ਹਿਲਾਈ ਜਾਂਦੀ, ਉਹ ਮੂੰਹ ਹੀ ਹਿਲਾਈ ਜਾਂਦੀ।
ਚੱਲ ਜੱਸੂ ਹੁਣ ਤੂੰ ਵੀ ਕਹਿ।
ਹਾਂ।
ਵਾਹਿਗੁਰੂ ਜੀ,
ਚੱਲ ਕਹਿੰਦੀ ਏਦਾਂ ਕਿੱਦਾਂ ਚੱਲ, ਕਹਿ ਵਾਹਿਗੁਰੂ ਜੀ ਕਹਿ ਪਹਿਲੇ। ਗੁਰੂ ਜੀ, ਵਾਹਿਗੁਰੂ ਜੀ, ਜੀ
ਵਾਹਿਗੁਰੂ ਜੀ।
ਵਾਹਿਗੁਰੂ ਵਾਹੇ ਵਾਹਿਗੁਰੂ ਵਾਹਿਗੁਰੂ।
ਗੁਰੂ ਜੀ, ਵਾਹਿਗੁਰੂ ਜੀ, ਜੀ।
ਆ ਕੀ ਤਰੀਕਾ?
ਚੱਲ ਮੈਂ ਦੁੱਧ ਗਰਮ ਕਰ ਦਵਾਂ ਥੋੜਾ ਜਿਹਾ।
ਦੁੱਧ।
ਲੈ ਹੁਣ ਬੱਲਬ ਫਿਰ।
ਬਲਬ ਲਾ ਨਾ, ਦੁੱਧ ਨੂੰ ਕਿਹੜਾ ਟਾਈਮ ਲੱਗਣਾ, ਉੱਤੇ ਰੱਖ ਦੇਣਾ। ਲਓ ਜੀ, ਮੈਂ ਇਹਨਾਂ ਨੂੰ ਦੁੱਧ ਗਰਮ ਕਰਕੇ ਦੇ ਦਾਂ ਪਹਿਲੇ ਥੋੜਾ ਥੋੜਾ, ਫੇਰ ਨਹੀਂ ਉਹ ਖਾਣੇ ਆ। ਔਰੀ ਉਹਦੇ ਕੀ ਸਕਦੇ ਉਹਨਾਂ ਨੂੰ।
ਪਾਪਾ ਦੁੱਧ ਗਰਮ ਕਰਨ ਲੱਗੇ ਆ ਫ੍ਰਿਜ 'ਚ। ਫ੍ਰਿਜ 'ਚ ਅਗਲੀ ਵੀ ਚੋਕੋ ਲਾ ਕੇ ਬੈਠੀ ਆ।
ਖੰਡ ਪਾਉਣੀ ਵਿੱਚ?
ਹਾਂਜੀ ਹਾਂਜੀ।
ਖੰਡ ਪਾਉਣੀ ਵਿੱਚ?
ਚੱਲ ਮਾਈਕ।
ਚੱਪਲਾਂ ਮੇਰੀਆਂ। ਖੰਡ ਪਾਉਣੀ ਵਿੱਚ ਖੰਡ?
ਹਾਂਜੀ। ਖੰਡ
ਉਹ ਤਾਂ ਲੈਣ ਦੇ ਪੁੱਤ ਗਰਮ।
ਉਹ ਤਾਂ ਲੈਣ ਦੇ, ਹੋਰ ਲੈਣ ਦੇ। ਸਾਰਿਆਂ ਨੂੰ ਘੱਟ ਘੱਟ ਮਿਲੀਆਂ ਕਿਉਂਕਿ ਉੱਧਰ ਡਿੱਗ ਗਏ ਸੀਗੇ ਨਾ ਦੋਨਾਂ ਨੂੰ ਸੱਚ। ਪੂਰੀ ਜੱਸੂ ਆ ਚੌਕੜੀ ਮੈਂ ਖਾਣ ਲੱਗੀ, ਮੈਂ ਖਾਣ ਲੱਗੀ ਚੱਕ ਕੇ।
ਚੱਪਲਾਂ ਮੇਰੇ ਉਹਨੇ ਪਾਈਆਂ, ਦੱਸ ਮੈਂ ਲੱਭੀ ਜਾਂਦੀ।
ਹਾਂ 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 ਹੋ ਗਿਆ।
ਖੰਡ ਘੋਲ ਲੈਣਾ। ਚਲੋ।
ਚਲੋ ਕੋਲੀ ਚੱਕੋ। ਔਰ ਵਿੱਚ ਚੋਕੋ ਪਾਏ ਆ, ਚੋਕੋ ਪਾਈ ਨਹੀਂ ਆ, ਚੋਕੋ ਆ। ਇਸ ਥੋੜਾ ਕੀ ਪਾਇਆ?
ਗਰਮ ਆ, ਰੱਖ ਲਾ। ਲਓ ਜੀ, ਇਹਨਾਂ ਨੂੰ ਗਰਮ ਕਰਕੇ ਦੇ ਦਿੱਤਾ ਆ ਦੁੱਧ। ਹੁਣ ਚਮਚ ਮੰਗੀ ਜਾਂਦੇ ਆ ਔਰ ਇਹਨਾਂ ਨੂੰ ਉਹ ਚੌਕੋ ਲਿਆ ਕੇ ਇਹਦੇ ਵਿੱਚ ਪਾ ਕੇ ਦੇ ਦਿੱਤੇ ਆ।
ਠੀਕ ਆ, ਮੁੰਡਾ ਠੀਕ ਆ ਹੁਣ?
ਹੌਲੀ।
ਚਮਚ ਚਮਚ।
ਲਓ ਜੀ, ਇੱਧਰ ਰੋਟੀਆਂ ਬਣ ਰਹੀਆਂ ਆ ਤੇ ਉਧਰ ਮੈਂ ਦਾਲ ਰੱਖੀ ਹੈਗੀ ਆ। ਦਾਲ ਨੂੰ ਸੀਟੀਆਂ ਤਿੰਨ ਚਾਰ ਲੱਗ ਗਈਆਂ।
ਲਗਾ ਲਓ ਹੋਰ ਹਲੇ।
ਇੱਧਰ ਹਾਲ ਚਾਲ ਪੁੱਛ ਰਹੇ ਆ ਬੇਬੀ ਦਾ।
ਹੋਰ ਠੀਕ ਆ। ਅੱਛਾ, ਕੀ ਆ?
ਕੀ ਨਾਮ ਰੱਖਿਆ?
ਅੱਛਾ ਅੱਛਾ।
ਕੀ ਰੱਖਿਆ ਨਾ? ਸਾਨ ਜੱਟ।
ਅੱਛਾ, ਕੀ?
ਕੀ ਰੱਖਿਆ ਨਾ? ਸਾਨ ਜੱਟ।
ਨਹੀਂ, ਨਾਂ ਕੀ ਰੱਖਿਆ ਅੱਜ ਮੁੰਡੇ ਦਾ? ਸਤਵੀਰ ਕਿ ਸਨਵੀਰ?
ਸਾਨਵੀਰ ਲਿਖਿਆ ਹੈ ਕੁਛ।
ਸਨਵੀਰ ਆ।
ਤਨਵੀਰ।
ਸਨਵੀਰ, ਐਸ ਤੇ।
ਸਨਵੀਰ।
ਸਨਵੀਰ।
ਸਨਵੀਰ ਨਾਮ ਰੱਖਿਆ ਜੀ।
ਮਨਵੀਰ ਤੇ ਸਨਵੀਰ ਹੋ ਗਏ।
ਬੇਬੀ ਠੀਕ ਨਹੀਂ ਹੈਗਾ ਅਜੇ ਤੱਕ, ਹਸਪੀਟਲ ਹੀ ਆ। ਆ ਲੱਗ ਇੱਧਰ ਹਾਲ ਚਾਲ ਪੁੱਛ ਰਹੇ ਆ ਫੋਨ ਤੇ, ਇੱਧਰ ਖੇਡ ਰਹੇ ਆ ਇਹ।
ਵਧੀਆ ਸੁੱਖ ਦਾ।
ਦੇਖੀ ਸੁਖਵੀਰ।
ਫੇਰ ਤੂੰ ਮੈਨੂੰ ਦੱਸਿਆ ਹੀ ਨਹੀਂ, ਮੈਂ ਤੈਨੂੰ ਕਈ ਪੁੱਛੀ ਜਾਣੀ ਸੀ।
ਸੁਖਵੀਰ ਕਿ ਨਹੀਂ?
ਕੱਲ ਨੂੰ, ਕੱਲ ਕਿੰਨੀ ਤਰੀਕ ਆ?
ਪਤਾ ਨਹੀਂ, ਇਹਦਾ ਸਰਟੀਫਿਕੇਟ ਬਣ ਗਿਆ।
12 12 ਸਰਟੀਫਿਕੇਟ ਬਣ ਗਿਆ।